ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਮੈਂ ਕੋਸ਼ਿਸ਼ ਕਰੂੰਗਾ ਮੇਰੀਆਂ ਗੱਲਾਂ ਸੁਣਨ ਤੋਂ ਬਾਅਦ ਤੁਹਾਨੂੰ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲੇ ਐਂਡ ਤੁਸੀਂ ਆਪ ਦੇ ਕੰਮ ਵਿੱਚ ਚੰਗੇ ਤਰੀਕੇ ਨਾਲ ਕੰਸੰਟਰੇਟ ਕਰ ਸਕੋ। ਕੁਝ ਐਗਜ਼ਾਮਪਲਾਂ ਦੇਣ ਦੀ ਵੀ ਕੋਸ਼ਿਸ਼ ਕਰੂੰਗਾ, ਜਿਹੜੀਆਂ ਗੱਲਾਂ ਸੁਣ ਕੇ ਤੁਹਾਨੂੰ ਲੱਗੂਗਾ ਕਿ ਯਾਰ, ਸੱਚੀ ਮੇਰੀ ਜਿਹੜੀ ਜ਼ਿੰਦਗੀ ਹੈਗੀ ਆ, ਬਾਕੀਆਂ ਨਾਲੋਂ ਬੈਟਰ ਹੈ। ਵੈਲ, ਤੁਹਾਨੂੰ ਲੱਗਦਾ ਹੋਣਾ ਆ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁੱਖ ਹੈਗੇ ਨੇ ਐਂਡ ਕੁਝ ਸਾਥੀਆਂ ਵੱਲੋਂ ਮੈਸੇਜ ਵੀ ਆਉਂਦੇ ਆ। ਪਬਲਿਕਲੀ ਤਾਂ ਉਹਨਾਂ ਵੱਲੋਂ ਕੋਈ ਮੈਸੇਜ ਨਹੀਂ ਕੀਤਾ ਜਾਂਦਾ, ਨਾ ਹੀ ਮੈਂ ਇੱਥੇ ਕਿਸੇ ਦਾ ਨਾਮ ਲੈ ਰਿਹਾ, ਬਟ ਕਿਉਂਕਿ ਆਪਣਾ WhatsApp channel open ਹੈਗਾ ਆ, ਕੋਈ ਵੀ ਮੈਸੇਜ ਕਰ ਸਕਦਾ। ਟੈਲੀਗ੍ਰਾਮ 'ਤੇ ਵੀ ਪਰਸਨਲ ਮੈਸੇਜ ਆ ਜਾਂਦੇ ਆ, ਈਵਨ ਸਨੈਪਚੈਟ 'ਤੇ ਜਾਂ ਫਿਰ ਇੰਸਟਾਗ੍ਰਾਮ 'ਤੇ, ਸਾਰੇ ਪਲੈਟਫਾਰਮ 'ਤੇ ਆਪਣੇ ਚੈਨਲ ਦੇ ਨੇਮ ਦਾ ਜਿਹੜਾ ਲਿੰਕ ਹੈਗਾ ਆ ਜਾਂ ਫਿਰ ਜਿਹੜਾ ਹੈਂਡਲ ਹੈ, ਉਹ ਓਪਨ ਹੈ। ਤਾਂ ਉੱਥੇ ਕਾਫੀ ਸਾਰੇ ਜਿਹੜੇ ਮੈਸੇਜ ਹੈਗੇ ਆ ਮੈਨੂੰ ਰਿਸੀਵ ਹੁੰਦੇ ਆ, ਉਸ ਆਧਾਰ 'ਤੇ ਹੀ ਮੈਂ ਇਸ ਵੀਡੀਓ ਨੂੰ ਬਣਾ ਰਿਹਾ, ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਰ, ਮੈਂ ਮੈਰਿਡ ਹਾਂ, ਜਾਂ ਫਿਰ ਕੋਈ ਹੋਰ ਵੀ ਗੱਲ ਹੋ ਸਕਦੀ ਹੈ ਕਿ ਮੇਰੇ ਘਰ ਦੀ ਜਿਹੜੀ ਸਿਚੁਏਸ਼ਨ ਹੈਗੀ ਆ, ਕੁਝ ਇਸ ਤਰ੍ਹਾਂ ਦੀ ਹੈਗੀ ਆ ਜਿਨ੍ਹਾਂ ਨੂੰ ਦੇਖ ਕੇ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਆ। ਤਾਨੇ ਮਿਹਣੇ ਤਾਂ ਰੋਜ਼ ਦੀ ਗੱਲ ਹੋ ਗਈ ਆ, ਹਰ ਦੂਜੇ ਦਿਨ ਮੈਨੂੰ ਪੁੱਛਿਆ ਜਾਂਦਾ ਕਿ ਤੇਰੇ ਪੇਪਰ ਦਾ ਕੀ ਬਣਿਆ, ਕਦੋਂ ਆਉਣੀ ਆ ਮਾਸਟਰ ਕਾਡਰ ਭਰਤੀ ਜਾਂ ਫਿਰ ਕੋਈ ਵੀ ਭਰਤੀ ਹੈਗੀ ਆ। ਅਤੇ ਉਹਨਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਮੇਰੇ ਅੰਦਰ ਡੀਮੋਟੀਵੇਸ਼ਨ ਦੀ ਜਿਹੜੀ ਭਾਵਨਾ ਹੈਗੀ ਆ, ਉਹ ਆਉਂਦੀ ਹੈ। ਅਤੇ ਮੈਂ ਇਹ ਵੀ ਸੋਚਦਾ ਜਾਂ ਫਿਰ ਸੋਚਦੀ ਹਾਂ ਕਿ ਐਵੇਂ ਮੈਂ ਬੀਐਡ ਜਾਂ ਫਿਰ ETT ਦਾ ਕੋਰਸ ਕੀਤਾ, ਘਰਦਿਆਂ ਦੇ ਇੰਨੇ ਪੈਸੇ ਲਗਾਏ ਅਤੇ ਇੰਨੇ ਪੈਸੇ ਲਗਾਉਣ ਦੇ ਬਾਵਜੂਦ ਵੀ ਜਿਹੜਾ ਮੇਰਾ ਹੈਗਾ ਕੁਝ ਬਣ ਨਹੀਂ ਰਿਹਾ, ਕਿਉਂਕਿ ਸਰਕਾਰ ਦਾ ਪਤਾ ਨਹੀਂ ਹੈਗਾ ਵੀ ਕਦੋਂ ਭਰਤੀ ਆਉਣੀ ਹੈ ਅਤੇ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਜਾਂਦੇ ਹੋ। ਪੁੱਠੇ ਸਿੱਧੇ ਖਿਆਲ ਵੀ ਆਉਂਦੇ ਆ ਦਿਲ ਦੇ ਵਿੱਚ ਅਤੇ ਦਿਮਾਗ ਦੇ ਵਿੱਚ ਕਿ ਯਾਰ, ਅੱਗੇ ਮੈਨੂੰ ਕੀ ਕਰਨਾ ਚਾਹੀਦਾ ਆ। ਸੋ ਦੋਸਤੋ, ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਫੀਲਿੰਗ ਆਉਂਦੀ ਹੈ ਤੇ ਤੁਸੀਂ ਇਹ ਸੋਚਿਆ ਕਰੋ ਕਿ ਯਾਰ, ਰੱਬ ਨੇ ਮੈਨੂੰ ਜ਼ਿੰਦਗੀ ਬਖਸ਼ੀ ਹੈ। ਦੇਖੋ, ਮੇਰੇ ਸਰੀਰ ਦੇ ਸਾਰੇ ਅੰਗ ਪੈਰ ਸਹੀ ਸਲਾਮਤ ਹੈਗੇ ਆ, ਮੈਂ ਪ੍ਰੋਪਰ ਦੇਖ ਸਕਦਾ ਹਾਂ, ਸੁਣ ਸਕਦਾ ਹਾਂ, ਮੇਰੀ ਬਾਡੀ ਸਹੀ ਆ, ਮੈਂ ਸਾਹ ਲੈ ਸਕਦਾ ਹਾਂ, ਮੈਂ ਤੋਰਾ ਫੇਰਾ ਕਰ ਸਕਦਾ ਹਾਂ। ਜੇ ਤੁਹਾਨੂੰ ਲੱਗੂਗਾ ਨਾ ਕਿ ਯਾਰ, ਇਹ ਤਾਂ ਕੁਝ ਵੀ ਨਹੀਂ, ਐਵੇਂ ਹੀ ਆ, ਤੁਸੀਂ ਇੱਕ ਵਾਰ ਅਪਾਹਜ ਘਰ ਜਾਂ ਫਿਰ ਤੁਸੀਂ ਕਿਸੇ ਹਸਪਤਾਲ ਜਾ ਕੇ ਦੇਖਿਓ, ਉੱਥੇ ਕਿੰਨੇ ਵਿਚਾਰੇ ਅਤੇ ਲਾਚਾਰ ਲੋਕ ਤੁਰੇ ਫਿਰਦੇ ਆ। ਜਦੋਂ ਤੁਸੀਂ ਉਹਨਾਂ ਨੂੰ ਦੇਖੋਗੇ, ਤੁਹਾਨੂੰ ਲੱਗੂਗਾ ਕਿ ਨਹੀਂ ਯਾਰ, ਮੈਂ ਖੁਸ਼ ਹੋ ਸਕਦਾ ਹਾਂ, ਕਿਉਂਕਿ ਖੁਸ਼ ਹੋਣਾ ਜਾਂ ਫਿਰ ਸਿਚੁਏਸ਼ਨਾਂ ਨੂੰ ਦੇਖ ਕੇ ਖੁਦ 'ਤੇ ਕੰਟਰੋਲ ਕਰਨਾ ਜਾਂ ਫਿਰ ਉਹਨਾਂ ਸਿਚੁਏਸ਼ਨਾਂ ਨਾਲ ਲੜਨਾ, ਇਹ ਸਾਰੀਆਂ ਚੀਜ਼ਾਂ ਮਨੋਵਿਗਿਆਨਿਕ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਐਂਡ ਇਹਦੇ ਲਈ ਇਹੀ ਹੋਊਗਾ ਕਿ ਤੁਸੀਂ ਆਪਦੇ ਆਪ ਨੂੰ ਸਟਰੋਂਗ ਬਣਾਓ। ਗੱਲ ਕਰਦੇ ਹਾਂ, ਕਿਉਂਕਿ ਆਪਣੇ ਇਸ ਚੈਨਲ ਤੇ ਸਾਰੇ ਜਿਹੜੇ ਸਾਥੀ ਜੁੜੇ ਹੋਏ ਨੇ, ਸਾਰੇ ਹੈਗੇ ਆ ਟੀਚਰਸ। ਮੈਂ ਤੁਹਾਨੂੰ ਟੀਚਰ ਹੀ ਮੰਨਦਾ ਹੁੰਨਾ, ਮੈਂ ਵੀ ਤੁਹਾਡੇ ਵਾਂਗ ਹੀ ਹੈਗਾ ਆ। ਤੁਸੀਂ ਸਾਰਿਆਂ ਨੇ ਬੀਐਡ ਜਾਂ ਫਿਰ ਈਟੀਟੀ ਦਾ ਕੋਰਸ ਕੀਤਾ ਹੋਣਾ ਆ। ਐਂਡ ਬੀਐਡ ਜਾਂ ਫਿਰ ਈਟੀਟੀ ਦਾ ਕੋਰਸ ਕਰਨ ਤੋਂ ਬਾਅਦ ਆਪਣੇ ਅੰਦਰ ਨਾ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਮੈਚੁਰਿਟੀ ਹੈਗੀ ਆ, ਉਹ ਆ ਜਾਂਦੀ ਹੈ। ਮੈਚੁਰਿਟੀ ਤੋਂ ਭਾਵ ਇਹ ਹੈ ਕਿ ਇੱਕ ਜਿਹੜੇ ਪਰਸਨ ਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਇੱਕ ਪਰਸਨ ਨੇ ਬੀਐਡ ਜਾਂ ਫਿਰ ਈਟੀਟੀ ਕੀਤੀ ਹੈ, ਤੇ ਮੈਂ ਤਾਂ ਬਿਲਕੁਲ ਇਹ ਮੰਨੂਗਾ ਕਿ ਬੀਐਡ ਜਾਂ ਫਿਰ ਈਟੀਟੀ ਕੀਤੇ ਜਿਹੜੇ ਪਰਸਨ ਨੇ ਇਹ ਕੋਰਸ ਕੀਤਾ ਹੋਇਆ, ਉਹ ਕਿਤੇ ਨਾ ਕਿਤੇ ਦੂਜੇ ਪਰਸਨ ਦੇ ਮੁਕਾਬਲੇ ਜ਼ਿਆਦਾ ਸੁਲਝਿਆ ਹੋਇਆ ਪਰਸਨ ਹੋਊਗਾ, ਕਿਉਂਕਿ ਆਪਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਬੀਐਡ ਜਾਂ ਫਿਰ ਕਰੀਕੁਲਮ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਪੜ੍ਹਨ ਨੂੰ ਮਿਲਦੀਆਂ ਨੇ। ਆਪਾਂ ਇਨ ਹੈਂਡ ਐਕਸਪੀਰੀਅੰਸ ਵੀ ਦੇਖਦੇ ਹਾਂ, ਬੱਚਿਆਂ ਨੂੰ ਸਕੂਲ 'ਚ ਵੀ ਜਿਹੜੀ ਟੀਪੀ ਲੱਗਦੀ ਆ, ਟੀਚਿੰਗ ਪ੍ਰੈਕਟਿਸ, ਉਹ ਵੀ ਲਗਾ ਕੇ ਆਉਂਦੇ ਹਾਂ, ਤੇ ਕਿਤੇ ਨਾ ਕਿਤੇ ਆਪਾਂ ਉਹਨਾਂ ਨਾਲੋਂ ਬੈਟਰ ਤਾਂ ਮੈਂ ਨਹੀਂ ਕਹੂੰਗਾ, ਬਟ ਆਪਣਾ ਜਿਹੜਾ ਮੈਚੁਰਿਟੀ ਲੈਵਲ ਹੈਗਾ ਆ ਜਾਂ ਫਿਰ ਆਪਣੀ ਜਿਹੜੀ ਸਮਝ ਹੈਗੀ ਆ, ਉਹਨਾਂ ਦੇ ਮੁਕਾਬਲੇ ਕਾਫੀ ਹੱਦ ਤੱਕ ਠੀਕ ਹੁੰਦੀ ਆ। ਜੇ ਆਪਾਂ ਹੀ ਇਹੋ ਜਿਹੀਆਂ ਸਿਚੁਏਸ਼ਨਾਂ ਦੇਖ ਕੇ ਡੀਮੋਟੀਵੇਟ ਹੋਵਾਂਗੇ, ਵੈਸੇ ਇਸ ਗੱਲ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਜਦੋਂ ਇਹੋ ਜਿਹੀ ਸਿਚੁਏਸ਼ਨ ਆਊਗੀ ਤੇ ਆਪਾਂ ਥੋੜ੍ਹੇ ਜਿਹੇ, ਸੁਭਾਵਿਕ ਜਿਹੀ ਗੱਲ ਹੈ, ਸੁਭਾਵਿਕ ਗੱਲ ਹੈ ਕਿ ਆਪਾਂ ਇਹੋ ਜਿਹੀਆਂ ਸਿਚੁਏਸ਼ਨਾਂ ਨੂੰ ਦੇਖ ਕੇ ਥੋੜ੍ਹੇ ਜਿਹੇ ਡੀਮੋਟੀਵੇਟ ਹੁੰਦੇ ਹਾਂ, ਬਟ ਉਸ ਡੀਮੋਟੀਵੇਸ਼ਨ ਤੋਂ ਬਾਹਰ ਨਿਕਲਣ ਦਾ ਜਿਹੜਾ ਕੰਮ ਹੈਗਾ ਆ, ਉਹ ਤੁਹਾਡਾ ਹੀ ਆ। ਗੱਲ ਕਰਦੇ ਹਾਂ master cadre, ETT cadre, lecturer cadre ਭਰਤੀ ਬਾਰੇ ਤਾਂ ਕੋਈ ਪਤਾ ਨਹੀਂ, ਬਟ ਤੁਸੀਂ ਆਪ ਦਾ ਟਾਈਮ ਵੀ ਤਾਂ ਨਾ ਵੇਸਟ ਕਰੋ। ਕੱਲ੍ਹ ਨੂੰ ਜੇ ਕੋਈ ਇਹੋ ਜਿਹਾ ਰਿਕਰੂਟਮੈਂਟ ਆ ਗਿਆ, ਫਿਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਕਹੋਗੇ ਕਾਸ਼ ਮੈਂ ਪੜ੍ਹ ਲੈਂਦਾ ਜਾਂ ਫਿਰ ਪੜ੍ਹ ਲੈਂਦੀ। ਤੁਹਾਡੇ ਆਪ ਦੀ ਸਬਜੈਕਟ ਦੀ ਨੌਲੇਜ ਕਿੰਨੀ ਕੁ ਹੈਗੀ ਆ? ਗੱਲ ਕਰਦੇ ਹਾਂ, ਕੁਝ ਸਾਥੀ ਕਹਿ ਸਕਦੇ ਆ ਕਿ ਸਰ, ਤੁਹਾਨੂੰ ਬਹੁਤ ਗੱਲਾਂ ਆਉਂਦੀਆਂ, ਤੁਸੀਂ ਤਾਂ ਆਪ ਦੀ ਜੌਬ ਕਰ ਰਹੇ ਹੋ, ਤੁਹਾਡੇ ਕੋਲ ਜੌਬ ਮਿਲੀ ਹੋਈ ਆ। ਜੇ ਨਾ ਵੀ ਮਿਲੀ ਹੁੰਦੀ ਤੇ ਫਿਰ ਮੈਂ ਕੀ ਕਰਦਾ? ਮੈਂ ਆਪਦਾ ਬੈਸਟ ਦਿੱਤਾ, ਜੌਬ ਮਿਲੇ ਨਾ ਮਿਲੇ ਬਾਅਦ ਦੀਆਂ ਗੱਲਾਂ ਨੇ। ਜੇ ਜੌਬ ਨਾ ਵੀ ਮਿਲੀ ਹੁੰਦੀ, ਕਿਸੇ ਪ੍ਰਾਈਵੇਟ ਸਕੂਲ 'ਚ ਟੀਚ ਕਰ ਰਿਹਾ ਹੁੰਦਾ, ਘਰੇ ਬੱਚਿਆਂ ਨੂੰ ਟਿਊਸ਼ਨਾਂ ਪੜ੍ਹਾ ਰਿਹਾ ਹੁੰਦਾ। ਇੰਨੇ ਟਾਈਮ ਤੋਂ ਜਿਹੜੀਆਂ ਮੈਂ ਵੀਡੀਓਜ਼ ਬਣਾ ਰਿਹਾ ਪੀਐਸ ਟੈਟ ਤੋਂ ਰਿਲੇਟਡ, ਸੀਟੈਟ ਜਾਂ ਫਿਰ ਈਟੀਟੀ ਬੀਐਡ ਤੋਂ ਰਿਲੇਟਡ, ਉਹਨਾਂ ਵੀਡੀਓਜ਼ ਨੂੰ ਬਣਾਉਣ ਦੇ ਲਈ ਜਾਂ ਫਿਰ ਕਹਿ ਲਓ ਕਿ ਕੋਈ ਛੋਟਾ ਮੋਟਾ ਕੋਰਸ ਲਾਂਚ ਕਰਕੇ ਕੀ ਮੈਂ ਪੈਸੇ ਨਹੀਂ ਕਮਾ ਸਕਦਾ ਸੀ? ਬਿਲਕੁਲ ਕਮਾ ਸਕਦਾ ਸੀਗਾ। ਸੋ ਇਹ ਕਹਿਣਾ ਕਿ ਆਪਾਂ ਬਿਲਕੁਲ ਹੀ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈਗੀ ਆ। ਸੋ ਇਸ ਸਿਚੁਏਸ਼ਨ ਦੇ ਵਿੱਚ ਖੁਦ ਨੂੰ ਸਟਰੋਂਗ ਕਰਨ ਦੀ ਵੀ ਜ਼ਰੂਰਤ ਹੈ। ਜੇਕਰ ਤੁਸੀਂ ਮਨੋਵਿਗਿਆਨਿਕ ਤਰੀਕੇ ਨਾਲ ਸਟਰੋਂਗ ਨਹੀਂ ਹੈਗੇ, ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰੋਗੇ ਕਿਵੇਂ? ਸੋ ਇਸ ਕਰਕੇ ਤੁਸੀਂ ਸਿਚੁਏਸ਼ਨ ਜੋ ਵੀ ਹੋਵੇ, ਆਪਣੇ ਤੋਂ ਜੇ ਆਪਾਂ ਕੰਪੇਅਰ ਕਰੀਏ ਨਾ ਅਸੀਂ ਖੁਦ ਨੂੰ ਦੂਜਿਆਂ ਨਾਲ, ਆਪਣੇ ਨਾਲੋਂ ਚੰਗੇ ਬੰਦੇ ਦੇਖਣ ਨੂੰ ਮਿਲਣਗੇ ਤੇ ਆਪਣੇ ਨਾਲੋਂ ਕਿਤੇ ਨੀਵੇਂ ਬੰਦੇ ਵੀ ਦੇਖਣ ਨੂੰ ਮਿਲਣਗੇ। ਮੈਂ ਨੀਵੇਂ ਦਾ ਮਤਲਬ ਹੈਗਾ ਆ ਕਿ ਆਪਣੇ ਨਾਲੋਂ ਜੋ ਕਿ ਬੈਟਰ ਨਹੀਂ ਕਰ ਰਹੇ। ਆਪਾਂ ਫਿਰ ਵੀ ਚਲੋ ਜੌਬ ਕਰ ਰਹੇ ਹਾਂ ਜਾਂ ਫਿਰ ਤੁਸੀਂ ਸਾਰੇ ਕਿਤੇ ਨਾ ਕਿਤੇ ਟੀਚ ਕਰ ਰਹੇ ਹੋਵੋਗੇ, ਜੇ ਨਹੀਂ ਵੀ ਕਰ ਰਹੇ, ਬੀਐਡ ਜਾਂ ਫਿਰ ਈਟੀਟੀ ਦਾ ਕੋਰਸ ਕਰ ਰਹੇ ਹੋਵੋਗੇ। ਬਟ ਚਲੋ ਠੀਕ ਹੈ, ਘਰਦਿਆਂ ਦੀ ਸਪੋਰਟ ਵੀ ਹੋਣੀ ਹੈ, ਤੁਸੀਂ ਸਿਰਫ ਤੇ ਸਿਰਫ ਤਿਆਰੀ 'ਤੇ ਜ਼ੋਰ ਦਿੱਤਾ ਹੋਣਾ ਆ। ਸੋ ਇਹੋ ਜਿਹੀ ਜਿਹੜੀ ਕਿਸਮਤ ਹੈਗੀ ਆ, ਕਿਉਂਕਿ ਤੁਹਾਡੇ ਘਰਦਿਆਂ ਨੇ ਜੇ ਤੁਹਾਨੂੰ ਈਟੀਟੀ ਜਾਂ ਫਿਰ ਬੀਐਡ ਦਾ ਕੋਰਸ ਕਰਵਾਇਆ, ਆਮ ਬੰਦਾ ਤਾਂ ਕਰ ਨਹੀਂ ਸਕਦਾ। ਜੇ ਮੇਰੇ ਘਰਦਿਆਂ ਨੇ ਸਪੋਰਟ ਨਾ ਕੀਤੀ ਹੁੰਦੀ, ਕੀ ਮੈਂ ਇਹੋ ਜਿਹਾ ਕੋਰਸ ਕਰ ਲੈਂਦਾ? ਨਹੀਂ ਕਰ ਪਾਉਂਦਾ। ਸੋ ਜੇਕਰ ਸਾਡੇ ਘਰਦਿਆਂ ਨੇ ਇੰਨਾ ਸਾਡੇ ਲਈ ਕੀਤਾ ਆ, ਤੇ ਮਤਲਬ ਉਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਸਪੋਰਟ ਵੀ ਕੀਤਾ। ਸੋ ਇਸ ਕਰਕੇ ਮੈਂ ਕਹਿ ਰਿਹਾ ਕਿ ਤੁਸੀਂ ਸਿਚੁਏਸ਼ਨਾਂ ਨਾਲ ਲੜਨਾ ਸਿੱਖੋ। ਕੁਝ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਸਕਦਾ ਕਿ ਕਿੰਨਾ ਕੁਝ ਉਹ ਆਪਦੀ ਜ਼ਿੰਦਗੀ ਵਿੱਚ ਝੱਲ ਰਹੇ ਆ। ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਕਿਸਮਤ ਹੈਗੀ ਆ, ਘਰੋਂ ਇੰਨੇ ਤੰਗ, ਫਾਈਨੈਂਸ਼ੀਅਲ ਤੌਰ 'ਤੇ ਵੀ, ਮੈਂਟਲੀ ਟੌਰਚਰ ਵੀ ਉਹਨਾਂ ਦਾ ਬਹੁਤ ਜ਼ਿਆਦਾ ਕੀਤਾ ਜਾਂਦਾ ਆ, ਬਟ ਫਿਰ ਵੀ ਉਹ ਟਾਈਮ ਕੱਢ ਕੇ ਆਪਦੀ ਸਟੱਡੀ ਨੂੰ ਟਾਈਮ ਦੇ ਰਹੇ ਆ। ਉਹਨਾਂ ਦੀ ਏਜ ਇੰਨੀ ਕੁ ਹੋ ਚੁੱਕੀ ਆ, ਉਹ ਕਹਿੰਦੇ ਕਾਸ਼ ਸਾਨੂੰ 2-4 ਸਾਲ ਹੋਰ ਮਿਲ ਜਾਂਦੇ ਤੇ ਅਸੀਂ ਆਪਦੀ ਜਿਹੜੀ ਤਿਆਰੀ ਹੈਗੀ ਆ ਉਹ ਵਧੀਆ ਢੰਗ ਨਾਲ ਕਰ ਸਕਦੇ ਸੀਗੇ। ਸੋ ਇਹ ਬਿਲਕੁਲ ਵੀ ਤੁਸੀਂ ਨਾ ਸੋਚਿਆ ਕਰੋ ਕਿ ਯਾਰ ਮੇਰੀ ਜਿਹੜੀ ਜ਼ਿੰਦਗੀ ਹੈਗੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੈਗੇ ਆ। ਜੇ ਤੁਸੀਂ ਨਿਗਾਹ ਮਾਰੋਗੇ ਨਾ ਆਪਦੇ ਆਲੇ ਦੁਆਲੇ, ਤੇ ਉੱਥੇ ਤੁਹਾਨੂੰ ਭਾਂਤ ਭਾਂਤ ਦੇ ਲੋਕ ਮਿਲ ਜਾਣੇ ਆ ਜਿਹਨਾਂ ਦੀ ਸਿਚੁਏਸ਼ਨ ਹੈਗੀ ਆ ਉਹ ਤੁਹਾਡੇ ਨਾਲੋਂ ਕਿਤੇ ਮਾੜੀ ਹੋਊਗੀ। ਗੱਲ ਕਰਦਾ ਆ 2 ਕੁ ਹਫ਼ਤੇ ਪਹਿਲਾਂ ਦੀ, ਮੈਂ ਕਿਤੇ ਵਾਟਰਮੈਲਨ ਦਾ ਜੂਸ ਪੀਣ ਗਿਆ ਤੇ ਉੱਥੇ ਨਾ ਕੋਈ ਭਾਈ ਸੀ ਜਿਹੜਾ ਵੀ ਜੂਸ ਪਿਆ ਰਿਹਾ ਸੀਗਾ। ਉਹਦੇ ਤੋਂ ਜੂਸ ਪੀਤਾ ਤੇ ਮੈਂ ਨਾ ਖੜ੍ਹ ਕੇ ਵੈਸੇ ਹੀ ਉਹਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰਤੀਆਂ। ਅਗਲੇ ਨੂੰ ਲੱਗਿਆ ਕਿ ਯਾਰ ਇਹ ਪਰਸਨ ਮੇਰੀਆਂ ਗੱਲਾਂ ਸੁਣ ਰਿਹਾ ਧਿਆਨ ਨਾਲ, ਤੇ ਉਹਨੇ ਆਪਦੇ ਦੁੱਖੜੇ ਸੁਣਾਉਣੇ ਸ਼ੁਰੂ ਕਰਤੇ। ਉਹਦਾ ਕੁਝ ਘਰ ਦੇ ਆਪਦੇ ਮਸਲੇ ਸੀਗੇ ਜਿਹਦੇ ਵਿੱਚ ਉਹਦੀ ਵਾਈਫ ਨੇ ਉਹਨੂੰ ਛੱਡਤਾ ਸੀਗਾ, ਕਾਈਂਡ ਆਫ ਇਸ ਤਰ੍ਹਾਂ ਦੀ ਕੋਈ ਗੁੰਝਲਦਾਰ ਜਿਹੀ ਸਿਚੁਏਸ਼ਨ ਸੀਗੀ। ਸੋ ਜਦੋਂ ਇਹ ਗੱਲਾਂ ਦੱਸ ਰਿਹਾ ਸੀ ਨਾ ਪਰਸਨ, ਉਹਦੀਆਂ ਅੱਖਾਂ ਭਰੀਆਂ ਹੋਈਆਂ ਸੀਗੀਆਂ। ਸੋ ਮੈਂ ਵੀ ਫੀਲ ਕੀਤਾ ਕਿ ਯਾਰ ਆਪਾਂ ਐਵੇਂ ਆਪਦੀ ਜ਼ਿੰਦਗੀ ਨੂੰ ਰੋਂਦੇ ਰਹਿੰਦੇ ਹਾਂ ਕਿ ਮੇਰੇ ਕੋਲ ਉਹ ਹੈ ਨਹੀਂ, ਆਹ ਚੀਜ਼ ਨਹੀਂ ਹੈਗੀ, ਤੇ ਲੋਕ ਆਪਣੇ ਨਾਲੋਂ ਵੀ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੀ ਸਿਚੁਏਸ਼ਨ ਬਹੁਤ ਜ਼ਿਆਦਾ ਮਾੜੀ ਆ। ਮੈਂ ਕਿਹਾ ਵੀ ਇਹ ਨਾਲ ਦੇ ਫਰੈਂਡ ਨੇ ਕਿਹਾ ਕਿ ਬਈ ਇਹ ਟੀਚਰ ਹੈਗਾ ਆ, ਤੇ ਉਹਨੇ ਫਿਰ ਇਹ ਭਾਵੁਕ ਹੋ ਕੇ ਕਿਹਾ ਕਿ ਯਾਰ ਮੈਂ ਤਾਂ ਪੜ੍ਹ ਵੀ ਨਹੀਂ ਪਾਇਆ, ਮੈਂ ਤਾਂ ਜਮਾਤਾਂ ਹੀ ਅੱਠ ਕੀਤੀਆਂ। ਮੇਰੇ ਤੋਂ ਕਿਤੇ ਵੱਡਾ ਹੋਣਾ ਆ, 5-10 ਸਾਲ ਦਾ ਫਰਕ ਹੋਊਗਾ। ਤੇ ਕਹਿੰਦਾ ਵੀ ਮੇਰੇ ਨਾ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀਗੇ ਛੋਟਿਆਂ ਹੁੰਦਿਆਂ, ਤੇ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ ਆ ਗਈ, ਤੇ ਅੱਠਵੀਂ ਤੋਂ ਬਾਅਦ ਮੈਨੂੰ ਪੜ੍ਹਨ ਦਾ ਮੌਕਾ ਹੀ ਨਹੀਂ ਮਿਲਿਆ। ਸੋ ਜਿੰਨੇ ਸਾਥੀ ਵੀਡੀਓ ਨੂੰ ਦੇਖ ਰਹੇ ਆ, ਤੁਹਾਡੇ ਕੋਲ ਡਾਟਾ ਪੈਕ ਹੈਗਾ ਆ, ਫੋਨ ਹੈਗਾ ਆ, ਜੇ ਤੁਸੀਂ ਈਟੀਟੀ ਜਾਂ ਫਿਰ ਬੀਐਡ ਦਾ ਕੋਰਸ ਨਾ ਕੀਤਾ ਹੋਊਗਾ, ਤੁਸੀਂ ਇਸ ਵੀਡੀਓ ਨੂੰ ਦੇਖ ਵੀ ਨਹੀਂ ਰਹੇ ਹੋਣੇ, ਦੇਖ ਵੀ ਨਹੀਂ ਰਹੇ ਹੋਣੇ। ਮਤਲਬ ਇਹ ਕਿ ਜਿੰਨੇ ਵੀ ਸਾਥੀ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੇ ਬੀਐਡ ਜਾਂ ਫਿਰ ਈਟੀਟੀ ਦਾ ਕੋਰਸ, ਜਿਹੜਾ ਕਿ ਪ੍ਰੋਫੈਸ਼ਨਲ ਕੋਰਸ ਮੰਨਿਆ ਜਾਂਦਾ ਆ, ਤੁਸੀਂ ਉਹ ਕੀਤਾ ਹੋਇਆ। ਜੇਕਰ ਤੁਸੀਂ ਇਹ ਕੋਰਸ ਕੀਤਾ ਹੋਇਆ, ਤੁਸੀਂ ਬਾਕੀਆਂ ਨਾਲੋਂ ਕਿਤੇ ਸੁਲਝੇ ਹੋਏ ਇਨਸਾਨ ਹੈਗੇ ਹੋ। ਇਨ ਫਿਊਚਰ ਤੁਹਾਨੂੰ ਆਪਦਾ ਪਹਿਲੀ ਗੱਲ ਤਾਂ ਤੁਸੀਂ ਆਪਦਾ ਬੈਸਟ ਦਿਓ। ਜੇ ਤੁਹਾਡੀ ਗੱਲ ਨਹੀਂ ਬਣਦੀ ਇਨ ਫਿਊਚਰ, ਤੁਹਾਡੇ ਕੋਲ ਪ੍ਰਾਈਵੇਟ ਸੈਕਟਰ ਦੇ ਜਿਹੜੇ ਰਾਹ ਹੈਗੇ ਆ ਉਹ ਹਮੇਸ਼ਾ ਲਈ ਓਪਨ ਹੀ ਹੈਗੇ ਆ। ਜੇਕਰ ਤੁਹਾਡੇ ਕੋਲ ਸਕਿੱਲ ਹੈਗੀ ਆ ਪੜ੍ਹਾਉਣ ਦੀ, ਤੁਸੀਂ ਘਰੇ ਟਿਊਸ਼ਨਾਂ ਵੀ ਪੜ੍ਹਾ ਸਕਦੇ ਹੋ, ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾ ਕੇ ਉੱਥੇ ਵਾਲੇ ਜਿਹੜੇ ਬੱਚੇ ਹੈਗੇ ਆ ਉਹ ਵੀ ਆਪਦੇ ਵੱਲ ਅਟਰੈਕਟ ਕਰ ਸਕਦੇ ਹੋ ਆਪਦੀਆਂ ਟੀਚਿੰਗ ਸਕਿੱਲਸ ਦੇ ਨਾਲ। ਸੋ ਕੁੱਲ ਮਿਲਾ ਕੇ ਗੱਲ ਇਹ ਹੈਗੀ ਆ ਵੀ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਡੀਮੋਟੀਵੇਟਡ ਫੀਲ ਨਹੀਂ ਕਰਨਾ। ਬਾਕੀ ਮੈਂ ਹੈਗਾ ਆ, ਵੈਸੇ ਮੈਂ ਇਹੋ ਜਿਹੀ ਜਿਹੜੀ ਵੀਡੀਓ ਹੈਗੀ ਆ ਬੜੇ ਚਿਰਾਂ ਬਾਅਦ ਬਣਾ ਰਿਹਾ, ਕਿਉਂਕਿ ਮੇਰੀਆਂ ਆਪਦੀਆਂ ਲਾਈਫ ਦੀਆਂ ਕੁਝ ਗੱਲਾਂ ਹੋ ਸਕਦੀਆਂ ਆ ਜਿਹਦੇ ਕਰਕੇ ਮੈਂ ਟਾਈਮ ਨਹੀਂ ਕੱਢ ਪਾਉਂਦਾ। ਬਾਕੀ ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਬਿਲਕੁਲ ਨਾ ਭੁੱਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ informative, educational and motivational videos ਬਣਾਉਂਦੇ ਰਹਿੰਦੇ ਹਾਂ। ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.